ਹੁੱਲੜਬਾਜ਼ੀ ਅਤੇ ਅਣਗਹਿਲੀ ਤਾਂ ਭਾਵੇਂ ਕਿਸੇ ਦਿਨ ਵੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ, ਪਰ ਹੋਲੀ ਮੌਕੇ ਕਾਫੀ ਸਖਤੀ ਸੀ। ਜਿੱਥੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਏ ਜਾਣ ਦੀਆਂ ਖਬਰਾਂ ਨੇ, ਉੱਥੇ ਦੂਸਰੇ ਪਾਸੇ ਹੋਲੀ ਦੇ ਮੌਕੇ ਪੁਲਿਸ ਵੀ ਕਾਫੀ ਤਰ੍ਹਾਂ ਚੌਕਸ ਅਤੇ ਮੁਸਤੈਦ ਰਹੀ ਅਤੇ ਹੁੱਲੜਬਾਜ਼ਾਂ ਦੇ ਖਿਲਾਫ ਸ਼ਿਕੰਜਾ ਕੱਸੇ ਜਾਣ ਦੀਆਂ ਖਬਰਾਂ ਵੀ ਨੇ ਤੇ ਚਲਾਨ ਵੀ ਕੱਟੇ ਗਏ। ਨਾਭਾ ਸ਼ਹਿਰ ਵਿੱਚ ਜ਼ਿਆਦਾਤਰ ਨੌਜਵਾਨ ਮੋਟਰਸਾਈਕਲਾਂ ਤੇ ਟ੍ਰਿਪਲ ਸਵਾਰੀ ਕਰਦੇ ਆਮ ਨਜ਼ਰ ਆਏ ਅਤੇ ਪੁਲਿਸ ਵੱਲੋਂ ਵੀ ਹੁੱਲੜਬਾਜ਼ਾਂ ਨੂੰ ਸਬਕ ਸਿਖਾਉਣ ਵਾਸਤੇ ਪੁਲਿਸ ਵੱਲੋਂ ਵੱਡੇ ਪੱਧਰ ਤੇ ਉਹਨਾਂ ਦੇ ਚਲਾਨ ਕੀਤੇ ਗਏ ਹੈ। ਪੁਲਿਸ ਦੇ ਇਸ ਉਪਰਾਲੇ ਤੇ ਸ਼ਹਿਰ ਵਾਲੇ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਨਾਭਾ ਕੋਤਵਾਲੀ ਪੁਲਿਸ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਦੇ ਵੱਲੋਂ ਹੋਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਵਿੱਚ ਸਪੈਸ਼ਲ ਨਾਕੇਬੰਦੀ ਕੀਤੀ ਹੋਈ ਸੀ ਅਤੇ ਹੁੱਲੜਬਾਜ਼ ਨੌਜਵਾਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਸੀ। ਨੌਜਵਾਨਾਂ ਦੇ ਵੱਲੋਂ ਜਿੱਥੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦੇਖੀ ਗਈ, ਉੱਥੇ ਹੀ ਉਹਨਾਂ ਦੇ ਚਲਾਨ ਕੱਟੇ ਗਏ ਤੇ ਨੌਜਵਾਨਾਂ ਦੇ ਵੱਲੋਂ ਗਲਤੀ ਦਾ ਅਹਿਸਾਸ ਵੀ ਕੀਤਾ ਗਿਆ। ਇਸ ਮੌਕੇ ਤੇ ਟ੍ਰਿਪਲ ਸਵਾਰੀ ਕਰ ਰਹੇ ਨੌਜਵਾਨਾਂ ਨੇ ਕਿਹਾ ਕਿ ਅਸੀਂ ਹੋਲੀ ਖੇਡਣ ਲਈ ਜਾ ਰਹੇ ਹਾਂ ਅਤੇ ਅਸੀਂ ਗਲਤੀ ਮੰਨਦੇ ਹਾਂ, ਅਸੀਂ ਤਿੰਨ ਜਾਣੇ ਐਕਟਿਵਾ ਤੇ ਸਵਾਰ ਹੋ ਕੇ ਕਾਨੂੰਨ ਦੀ ਉਲੰਘਣਾ ਕਰ ਰਹੇ ਹਾਂ।
ਹੈ
ਪਤਾ ਹੀ ਹੈ ਭਰਾ ਮੇਰਾ ਰੂਲ ਦਾ।
ਹੈ
ਪਤਾ ਹੀ ਹੈ।
ਪਤਾ ਹੀ ਹੈ, ਫੇਰ ਕਾਹਦੇ ਵਾਸਤੇ?
ਮੈਂ ਮੰਦਿਰ ਚੋਂ ਆ ਰਿਹਾ ਭਰਾ, ਮੰਦਿਰ ਚੋਂ ਆ ਰਿਹਾ,
ਫਿਰ ਤਿੰਨ ਜਣੇ ਕਿਉਂ ਬੈਠੇ ਹੈ?
ਕਿੱਥੋਂ ਆ ਰਹੇ?
ਮੰਦਿਰ ਚੋਂ ਹੀ ਆ ਰਿਹਾ ਹੁਣ।
ਮੰਦਰ ਚੋਂ?
ਹੋਲੀ ਖੇਡ ਕੇ ਆਏ ਹੈ
ਹਾਂਜੀ, ਮੰਦਿਰ ਚੋਂ ਡਾਇਰੈਕਟ ਮੰਦਿਰ ਚੋਂ ਹੀ ਆ ਰਿਹਾ ਹੁਣ, ਘਰੇ ਚੱਲੇ।
ਕਿ ਹੋਲੀ ਖੇਡ ਰਹੇ ਹੋ?
ਉਹ ਤਾਂ ਅੱਗੇ ਦਾ ਭਰਾ ਰੰਗ ਲੱਗਿਆ ਹੋਲੀ ਖੇਡ।
ਹਾਂ, ਅੱਛਾ,
ਗਲਤੀ ਮੰਨਦੇ ਹੋ ਹੁਣ?
ਗਲਤੀ ਹੈ ਕਿ ਵੀ ਤਿੰਨ ਜਣੇ ਸਵਾਰ ਹੋ ਗਏ
ਗਲਤੀ ਮੰਨਦੇ ਹੋ?
ਰੂਲ ਤੋੜਾ ਤਾਂ ਹੈ ਹੀ ਹੈ, ਪਰ ਰੂਲ ਤੋੜਾ ਤਾਂ ਹੈ ਹੀ ਹੈ।
ਹੈ।
ਇਸ ਮੌਕੇ ਨਾਭਾ ਸ਼ਹਿਰ ਦੇ ਰਹਿਣ ਵਾਲੇ ਰਾਜੇਸ਼ ਕੁਮਾਰ ਨੇ ਕਿਹਾ ਕਿ ਇਸ ਵਾਰ ਪੁਲਿਸ ਦੇ ਵੱਲੋਂ ਹੋਲੀ ਦੇ ਤਿਉਹਾਰ ਨੂੰ ਲੈ ਕੇ ਵਧੀਆ ਪ੍ਰਬੰਧ ਕੀਤੇ ਹੋਏ ਸੀ, ਥਾਂ ਥਾਂ ਤੇ ਨਾਕਾਬੰਦੀ ਕੀਤੀ ਹੋਈ ਸੀ, ਨਹੀਂ ਤਾਂ ਹੁੱਲੜਬਾਜ਼ ਨੌਜਵਾਨ ਟ੍ਰਿਪਲ ਸਵਾਰੀ ਕਰਕੇ ਹੁੱਲੜਬਾਜ਼ੀ ਅਕਸਰ ਕਰਦੇ ਨਜ਼ਰ ਆਉਂਦੇ ਸੀ ਅਤੇ ਲੜਕੀਆਂ ਤੇ ਰੰਗ ਵੀ ਪਾ ਦਿੰਦੇ ਸੀ। ਇਸ ਵਾਰ ਪੁਲਿਸ ਵੱਲੋਂ ਹੁੱਲੜਬਾਜ਼ਾਂ ਦੇ ਚਲਾਨ ਵੀ ਕੱਟੇ ਗਏ ਹੈ ਅਤੇ ਉਹਨਾਂ ਨੂੰ ਸਬਕ ਵੀ ਸਿਖਾਇਆ ਜਾ ਰਿਹਾ ਹੈ। ਇਹਦੇ ਵਾਸਤੇ ਪੁਲਿਸ ਦੀ ਸਿਫਤ ਅਤੇ ਸ਼ਲਾਘਾ ਕਰਨੀ ਬਣਦੀ ਹੈ।
ਬਹੁਤ ਮਤਲਬ ਕਾਫੀ ਹੋਈ ਹੋਈ ਹੈ ਸਫਾਈ, ਵਧੀਆ ਗੱਲਬਾਤ ਹੈ ਜੀ, ਮਤਲਬ ਹੋਣੀ ਚਾਹੀਦੀ ਹੈ। ਹਰ ਪਰ ਕੋਈ ਪਹਿਲਾਂ ਤਾਂ ਦੂਜੇ ਦਵਾਈ ਜ਼ਿਆਦਾ ਹੁੰਦੀ ਸੀ, ਮਤਲਬ ਰੰਗ ਵਗੈਰਾ ਪਾਉਂਦੇ ਸੀ ਜ਼ਿਆਦਾ, ਜਣਾ ਖਣਾ ਪਾ ਦਿੰਦਾ ਸੀ, ਪਰ ਬਹੁਤ ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਜ਼ਰੂਰੀ ਹੈ, ਹੋਣਾ ਚਾਹੀਦਾ ਇਹ ਜਿਹਾ ਵੀ ਲੜਕੀਆਂ ਦੇ ਵੀ ਤਾਂ।
ਪਹਿਲਾਂ ਕੀ ਹੁੰਦਾ ਸੀ?
ਹਾਂਜੀ, ਲੜਕੀਆਂ ਲਈ ਤਾਂ ਬਹੁਤ, ਹਰ ਇੱਕ ਲੜਕੀਆਂ ਆਪਣੀਆਂ ਨੇ, ਉਹਨਾਂ ਲਈ ਜ਼ਰੂਰ ਹੋਣਾ ਚਾਹੀਦਾ ਹੈ ਵੀ ਇਹ ਦਵਾ- ਰੰਗ ਨਾ ਫੈਂਕਿਆ ਜਾਵੇ।
ਹੋਲੀ ਦੇ ਮੌਕੇ ਤੇ ਨਾਭਾ ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਦਾ ਕਹਿਣਾ ਸੀ ਕਿ ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੁੱਲੜਬਾਜ਼ਾਂ ਨੂੰ ਅਸੀਂ ਸਬਕ ਸਿਖਾਉਣਾ ਚਾਹੁੰਦੇ ਹਾਂ ਅਤੇ ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਹੋਇਆ ਹੈ, ਉਹਨਾਂ ਦੇ ਚਲਾਨ ਵੀ ਕੱਟੇ ਹੈ, ਕਿਉਂਕਿ ਨੌਜਵਾਨ ਜਿੱਥੇ ਬੁਲਟ ਦੇ ਪਟਾਕੇ ਮਰਵਾ ਰਹੇ ਨੇ, ਉੱਥੇ ਹੀ ਮੋਟਰਸਾਈਕਲ ਤੇ ਤਿੰਨ ਤਿੰਨ ਸਵਾਰ ਹੋ ਕੇ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ। ਅਸੀਂ ਉਹਨਾਂ ਨੂੰ ਸਮਝਾ ਵੀ ਰਹੇ ਹਾਂ ਅਤੇ ਉਹਨਾਂ ਦੇ ਚਲਾਨ ਵੀ ਕੱਟੇ ਨੇ।
ਉਹਨਾਂ ਨੇ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਸੁਚੇਤ ਵੀ ਕਰ ਰਹੇ ਹਾਂ ਕਿ ਹੋਲੀ ਦੇ ਤਿਉਹਾਰ ਮੌਕੇ ਤੁਸੀਂ ਕੈਮੀਕਲ ਰੰਗਾਂ ਦਾ ਇਸਤੇਮਾਲ ਨਾ ਕਰੋ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਦੂਜੀ ਗੱਲ ਵੀ ਜਿਵੇਂ ਤਿਉਹਾਰ ਆ ਬੜਾ ਵੀ ਰੰਗਾਂ ਦਾ, ਸੋਹਣੇ ਰੰਗਾਂ ਦਾ ਤਿਉਹਾਰ ਆ ਇਹ, ਤਾਂ ਇਹਨੂੰ ਬੜਾ ਸਿੰਪਲ ਤਰੀਕੇ ਨਾਲ ਮਨਾਇਆ ਜਾਵੇ। ਸਾਰਿਆਂ ਨੂੰ ਇਹੀ ਮੇਰੀ ਅਪੀਲ ਆ ਵੀ ਜਿਹੜੀ ਇਹ ਮੰਡੀਰ ਫਿਰਦੇ ਆ ਤਿੰਨ ਤਿੰਨ ਜਿਹੜੇ ਮੋਟਰਸਾਈਕਲਾਂ ਦੇ ਰੰਗ ਹੱਥ 'ਚ ਲੈਣੇ ਆਉਂਦੇ ਆ ਤੇ ਪਬਲਿਕ ਦੇ ਮਾਰਦੇ ਨੇ, ਕਿਸੇ ਨੇ ਬੜਾ ਜ਼ਰੂਰੀ ਕੰਮ ਜਾਣਾ ਹੁੰਦਾ, ਸਿਵਲ ਕੱਪੜਿਆਂ ਦੇ ਵਿੱਚ ਹੁੰਦਾ, ਉਹ ਇਹੋ ਜਿਹੀ ਹਰਕਤ ਨਾ ਕਰਨ। ਸਾਡੇ ਸਾਰੇ ਨਾਭਾ ਸ਼ਹਿਰ ਦੇ ਵਿੱਚ ਵੱਖ-ਵੱਖ ਅਸੀਂ ਟੀਮਾਂ ਬਣਾ ਕੇ ਨਾਕੇ ਲਾਏ ਹੋਏ ਨੇ। ਜਿਹੜਾ ਵੀ ਕੋਈ ਇਹੋ ਜਿਹਾ ਅਨਸਰ ਸਾਨੂੰ ਮਿਲਿਆ ਤਾਂ ਉਹਦੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਚਲਾਨ ਵੀ ਕੀਤੇ ਜਾ ਰਹੇ ਨੇ?
ਚਲਾਨ ਵੀ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀ ਅਸੀਂ ਇੱਥੇ ਖੜ੍ਹੇ ਹਾਂ, ਟ੍ਰੈਫਿਕ ਸਭ ਤੋਂ ਡਿਊਟੀਆਂ ਹੋਈਆਂ ਨੇ, ਅਸੀਂ ਚਲਾਨ ਦਿੱਤਾ ਤੇ ਸਭ ਦਾ ਜਿਹੜੇ ਟ੍ਰਿਪਲਿੰਗ ਕਰ ਰਹੇ ਨੇ ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ।
ਇਸ ਤੋਂ ਇਲਾਵਾ ਹੋਰ ਕੀ?
ਇੰਸਟਰਕਸ਼ਨਾਂ ਬਸ ਇਹੀ ਨੇ ਜੀ ਸਾਰਿਆਂ ਨੂੰ ਵੀ ਜਿਹੜਾ ਵੀ ਕੋਈ ਮਾੜਾ ਜਿਹੜਾ ਕੰਮ ਕਰਦਾ ਉਹ ਨਾ ਕਰੇ। ਦਾਰੂ ਪੀ ਕੇ ਮੋਸਟਲੀ ਮੁੰਡੇ ਨੇ ਤਿੰਨ ਤਿੰਨ ਜਣੇ ਚੜ੍ਹ ਕੇ ਤੇ ਇਹ ਸਾਰੇ ਗੇੜੀ ਰੂਟ 'ਤੇ ਨਿਕਲ ਜਾਂਦੇ ਹੁੰਦੇ ਨੇ ਤੇ ਆਉਂਦੇ ਜਾਂਦੇ ਰਾਹਗੀਰਾਂ ਦੇ ਰੰਗ ਗੇਰਦੇ ਨੇ, ਵੀ ਉਹੀ ਜੇ ਸਾਡੇ ਧਿਆਨ ਵਿੱਚ ਕੋਈ ਗੱਲ ਆਈ ਉਹਨੂੰ ਬਖਸ਼ਿਆ ਨਹੀਂ ਜਾਊ।